ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਮਲੇ ਦਾ ਅਚਾਰ। ਉਹਦੇ ਵਾਸਤੇ ਅੱਧਾ ਕਿਲੋ ਆਮਲੇ ਲਏ ਸੀ। ਆਮਲੇ ਇਸ ਤਰ੍ਹਾਂ ਵੇਖ ਲੈਣਾ ਸਾਫ਼-ਸਾਫ਼ ਹੋਣ, ਕੋਈ ਦਾਗੀ ਨਾ ਹੋਵੇ। ਥੋੜ੍ਹਾ ਘਣਾ ਮਾੜਾ ਮੋਟਾ ਤਾਂ ਚੱਲ ਜਾਂਦਾ, ਪਰ ਜ਼ਿਆਦਾ ਦਾਗੀ ਨਾ ਹੋਵੇ। ਅਤੇ ਇਹਨਾਂ ਨੂੰ ਸਾਫ਼ ਕਰ ਲਿਆ ਅਤੇ ਹੁਣ ਇੱਕ ਪਤੀਲੇ 'ਚ ਪਾਵਾਂਗੇ ਪਾਣੀ। ਪਾਣੀ ਦੇ ਵਿੱਚ ਇੱਕ ਉਬਾਲ ਆ ਕੇ ਤਾਂ ਇਹਨੂੰ ਬੰਦ ਕਰ ਦਿਆਂਗੇ ਅਤੇ ਇਹਨਾਂ ਨੂੰ ਪਾਣੀ ਦੇ ਵਿੱਚ ਦਸ ਮਿੰਟ ਵਾਸਤੇ ਡੁਬੋ ਕੇ ਰੱਖਾਂਗੇ। ਅਤੇ ਫਿਰ ਲਵਾਂਗੇ ਇੱਕ ਤਵਾ, ਉਹਦੇ 'ਤੇ ਪਾਵਾਂਗੇ ਇੱਕ ਚਮਚਾ ਸੌਂਫ, ਅਤੇ ਅਚਾਰੀ ਮਸਾਲਾ, ਅਚਾਰ ਵਾਲਾ ਮਸਾਲਾ ਇਹਦੇ ਦੋ ਚਮਚੇ ਲਵਾਂਗੇ। ਅਤੇ ਇਸ ਨੂੰ ਲੋ ਫਲੇਮ 'ਤੇ ਥੋੜ੍ਹਾ ਜਿਹਾ ਟਾਈਮ ਪਕਾ ਲਾਂਗੇ। ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਦਾ ਬਟਨ ਦਬਾਉਣਾ ਤਾਂ ਕਿ ਜਦੋਂ ਮੇਰੀ ਵੀਡੀਓ ਆਵੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜੇ। ਫਿਰ ਇਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਚਾਰ ਇਲਾਇਚੀਆਂ ਅਤੇ ਚਾਰ ਹੀ ਲੌਂਗ ਅਤੇ ਪਾ ਕੇ ਇਹਨਾਂ ਨੂੰ ਵੀ ਪਕਾ ਲਾਂਗੇ। ਗੈਸ ਕਰ ਦਾਂਗੇ ਬੰਦ ਅਤੇ ਹੁਣ ਇਹਦੇ 'ਚ ਪਾਵਾਂਗੇ ਥੋੜ੍ਹੀ ਜਿਹੀ ਹਿੰਗ ਅਤੇ ਕਲੌਂਜੀ ਮੈਨੂੰ ਘੱਟ ਲੱਗੀ ਸੀ ਇਹ ਅਚਾਰ ਵਾਲੇ ਮਸਾਲੇ 'ਚ, ਅਤੇ ਇਹਨੂੰ ਥੋੜ੍ਹੀ ਜਿਹੀ ਹੋਰ ਪਾ ਲਾਂਗੇ। ਇਸ ਤਰ੍ਹਾਂ ਪਾ ਕੇ ਇਹਦੇ ਵਿੱਚ ਪਾਵਾਂਗੇ ਦੋ ਚਮਚੇ ਰਾਈ ਚਾਹੇ ਸਰ੍ਹੋਂ, ਅਤੇ ਇਹਨੂੰ ਵੀ ਮਸਾਲੇ ਦੇ ਨਾਲ ਹੀ ਛੱਡ ਦਿਆਂਗੇ, ਕਿਉਂਕਿ ਇਹ ਮਸਾਲਾ ਜਿਹੜਾ ਗਰਮ ਆ। ਅਤੇ ਹੁਣ ਇਹਨੂੰ ਪੀਹ ਲਿਆ। ਇਸ ਤਰ੍ਹਾਂ ਇਹਨੂੰ ਪੀਸ ਕੇ ਇੱਕ ਕੌਲੀ 'ਚ ਕੱਢ ਲਾਂਗੇ। ਅਤੇ ਇਹਨਾਂ ਨੂੰ ਆਮਲਿਆਂ ਨੂੰ ਪਾਣੀ 'ਚੋਂ ਕੱਢ ਕੇ ਅਤੇ ਇਸ ਤਰ੍ਹਾਂ ਕਿਸੇ ਸਾਫ਼ ਤੌਲੀਏ 'ਤੇ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ, ਇਹਨਾਂ ਦਾ ਪਾਣੀ ਸੁਕਾ ਲਾਂਗੇ, ਕਿਉਂਕਿ ਇਹਨਾਂ ਦੇ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। ਜੇ ਆਮਲਿਆਂ ਦੇ ਵਿੱਚ ਪਾਣੀ ਰਹਿ ਜੇ ਤਾਂ ਇਹ ਖਰਾਬ ਹੋ ਜਾਂਦੇ ਆ, ਇਹਨਾਂ ਦੇ ਉੱਤੇ ਚਿੱਟੀ ਚਿੱਟੀ ਉੱਲੀ ਜਿਹੀ ਆ ਜਾਂਦੀ ਆ, ਇਸ ਲਈ ਇਹਨਾਂ ਦਾ ਪਾਣੀ ਜ਼ਿਆਦਾ ਸੁਕਾਉਣਾ ਜ਼ਰੂਰੀ ਆ। ਇਸ ਤੋਂ ਬਾਅਦ ਕੜਾਹੀ 'ਚ ਪਾਵਾਂਗੇ ਤੇਲ ਅਤੇ ਤੇਲ ਗਰਮ ਹੋ ਗਿਆ। ਹੁਣ ਇਹਦੇ 'ਚ ਸਾਰੇ ਆਮਲੇ ਪਾ ਦਿਆਂਗੇ। ਇਹਨਾਂ ਨੂੰ ਆਮਲਿਆਂ ਨੂੰ ਸਾਰਿਆਂ ਨੂੰ ਪਾ ਕੇ ਅਤੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਟਾਈਮ ਫਰਾਈ ਕਰਾਂਗੇ।
ਇਸ ਤਰ੍ਹਾਂ ਇਹਨਾਂ ਦਾ ਆਮਲਿਆਂ ਦਾ ਅਚਾਰ ਪਾਉਣ ਨਾਲ ਇਹ ਅਚਾਰ ਛੇਤੀ ਖਰਾਬ ਨਹੀਂ ਹੁੰਦਾ। ਤੇਲ ਦੇ ਵਿੱਚ ਤਲ ਕੇ ਪਾਵਾਂਗੇ ਤੇ ਕਦੇ ਵੀ ਛੇਤੀ ਖਰਾਬ ਨਹੀਂ ਹੁੰਦਾ। ਜੇ ਇਸ ਨੂੰ ਪਾਣੀ ਦੇ ਵਿੱਚ ਉਹ ਕਰ ਲਈਏ ਤਾਂ ਜਲਦੀ ਖਰਾਬ ਹੋ ਜਾਂਦਾ। ਲਓ, ਇਸ ਤਰ੍ਹਾਂ ਇਹ ਸਾਰੇ ਆਮਲੇ ਫਰਾਈ ਹੋ ਗਏ ਆ। ਹੁਣ ਇਹਦੇ 'ਚ ਤੇਲ ਜ਼ਿਆਦਾ ਸੀ ਤੇ ਥੋੜ੍ਹਾ ਜਿਹਾ ਤੇਲ ਬਾਹਰ ਕੱਢ ਲਾਂਗੇ। ਤੇਲ ਮੈਂ ਥੋੜ੍ਹਾ ਜਿਹਾ ਬਾਹਰ ਕੱਢ ਲਿਆ, ਥੋੜ੍ਹਾ ਜਿਹਾ ਤੇਲ ਰੱਖਤਾ ਕਿਉਂਕਿ ਤੇਲ ਜ਼ਿਆਦਾ ਸੀ। ਹੁਣ ਇਹਦੇ 'ਚ ਪਾਵਾਂਗੇ ਨਮਕ, ਹਲਦੀ, ਕਾਲੀ ਮਿਰਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਦੋ ਮਿੰਟ ਵਾਸਤੇ ਇਹਦੇ ਵਿੱਚ ਪਕਾਵਾਂਗੇ। ਫਿਰ ਜਿਹੜਾ ਮਸਾਲਾ ਆਪਾਂ ਬਣਾਇਆ ਸੀ, ਅਚਾਰੀ ਮਸਾਲਾ, ਉਹ ਇਹਦੇ ਉੱਪਰ ਪਾ ਕੇ ਫਿਰ ਇਹਨੂੰ ਮਿਲਾ ਲਾਂਗੇ। ਇਸ ਤਰ੍ਹਾਂ ਅਚਾਰੀ ਮਸਾਲਾ ਪਾਉਣ ਤੋਂ ਬਾਅਦ ਵੀ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਤਾਂ ਕਿ ਜਿਹੜਾ ਮਸਾਲਾ ਉਹ ਸਾਰਾ ਇਹਨਾਂ ਦੇ ਵਿੱਚ ਰਚ ਜੇ। ਮੈਨੂੰ ਥੋੜ੍ਹਾ ਮਸਾਲਾ ਘੱਟ ਲੱਗਿਆ ਸੀ ਅਤੇ ਮੈਂ ਥੋੜ੍ਹਾ ਜਿਹਾ ਹੋਰ ਪਾ ਲਿਆ ਸੀ, ਕੁਛ ਬਚ ਗਿਆ ਸੀ, ਉਹ ਮੈਂ ਰੱਖ ਲਿਆ ਸੀ। ਉਹ ਕਦੇ ਫੇਰ ਜਦੋਂ ਹੋਰ ਕਸ ਦਾ ਅਚਾਰ ਪਾਇਆ ਤਾਂ ਉਹਦੇ ਵਿੱਚ ਪਾ ਲਾਂਗੇ। ਲਓ ਜੀ, ਇਹਨੂੰ ਪਕਾ ਕੇ ਬੰਦ ਕਰਕੇ ਰੱਖਤਾ ਸੀ। ਜਦੋਂ ਇਹ ਠਰ ਗਿਆ ਅਤੇ ਠਰਨ ਤੋਂ ਬਾਅਦ ਇਸ ਤਰ੍ਹਾਂ ਇਹ ਸਾਰਾ ਮਸਾਲਾ ਇਹਨਾਂ ਆਮਲਿਆਂ ਦੇ ਉੱਪਰ ਲੱਗ ਗਿਆ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਬਣੇ ਆ। ਧੰਨਵਾਦ।